ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰਾ ਠੀਕ ਠਾਕ। ਮੈਂ ਦੋਸਤੋ ਅੱਜ ਖੜਿਆਂਗੇ Lehra Bega bakra mandi ਦੇ ਵਿੱਚ। ਹਰੇਕ ਸੋਮਵਾਰ ਦੀ ਹੁੰਦੀ ਆ ਬਾਈ ਜੀ ਮੰਡੀ, ਰੋਡ ਦੇ ਉੱਤੇ ਮੰਡੀ ਹੈਗੀ, ਦੇਖ ਸਕਦੇ ਹੋਗੇ। ਬਠਿੰਡੇ ਤੋਂ ਹੈਗੀ ਆ ਬਾਈ ਜੀ ਇਹ ਦਸ ਬਾਰਾਂ ਕਿਲੋਮੀਟਰ ਹੈ ਨਾ ਬਾਈ ਜੀ,
ਹਾਂ, ਬਠਿੰਡੇ ਤੋਂ ਪੰਦਰਾਂ ਸੋਲਾਂ ਕਿਲੋਮੀਟਰ, ਪੁੱਛੋ ਤੋਂ ਤਿੰਨ ਕਿਲੋਮੀਟਰ।
ਪੰਦਰਾਂ ਸੋਲਾਂ ਕਿਲੋਮੀਟਰ, ਪੁੱਚੋਂ ਤੋਂ ਤਿੰਨ ਕਿਲੋਮੀਟਰ ਬਾਈ ਜੀ ਪਹੁੰਚ ਸਕਦੇ ਹੋ। ਹਰੇਕ ਸੋਮਵਾਰ ਦੀ ਮੰਡੀ ਹੁੰਦੀ ਹੈਗੀ। ਕਾਲਾ ਬਾਈ ਆਇਆ ਹੋਇਆ ਹੈਗਾ ਬੱਕਰੀਆਂ ਲੈ ਕੇ, ਗੱਲਬਾਤ ਕਰਦੇ ਆਂ ਕਾਲੇ ਨਾਲ। ਕਾਲੇ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਵਧੀਆ ਵਧੀਆ।
ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ?
ਬੱਕਰੀਆਂ ਵੀਰੇ ਆਪਾਂ ਛੇ ਪੰਜ ਛੇ ਲੈ ਕੇ ਆਏ ਸੀ।
ਪੰਜ ਛੇ ਲੈ ਕੇ ਆਏ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੀਆਂ ਵੇਚਤੀ ਆਪਾਂ?
ਇਹ ਜੋ ਤਿੰਨ ਬੱਚੇ ਵੇਚੇ ਵੀਰੇ, ਦੋ ਬੱਕਰੀਆਂ।
ਤਿੰਨ ਬੱਚੇ ਦੋ ਬੱਕਰੀਆਂ। ਕਿੰਨਾਂ ਨੂੰ ਵੇਚੀਆਂ ਨੇ ਬਾਈ?
ਹਾਂਜੀ। ਇਹ ਬਾਈ ਆਏ ਜੀ ਰਾਜਸਥਾਨ ਤੋਂ, ਨੂਪਗੜ੍ਹ ਤੋਂ।
ਰਾਜਸਥਾਨ ਚੋਂ, ਠੀਕ ਆ।
ਹਾਂ, ਇਹਨਾਂ ਨੇ ਆਪਣੀ ਵੀਡੀਓ ਦੇਖੀ ਸੀਗੀ, ਪਹਿਲੋਂ ਪਹਿਲ ਤੁਸੀਂ ਬਣਾਈ ਸੀ ਤੂੰ ਤੇ ਤਰਸੇਮ ਬਾਈ ਨੇ, ਉਹ ਵੀਡੀਓ ਦੇਖ ਕੇ ਬਾਈ ਆਏ ਸੀ ਆਪਣੇ ਕੋਲ।
ਹਾਂਜੀ ਹਾਂਜੀ,
ਫੋਨ ਤਾਂ ਬਹੁਤ ਚਿਰ ਦਾ ਕਰਦਾ ਸੀ ਬਾਈ, ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੂੰ ਆ ਜੀ।
ਠੀਕ ਆ। ਤੇ ਇੱਥੇ ਆ ਗਏ ਮੰਡੀ ਦੇ ਵਿੱਚ ਹੈਂ?
ਹਾਂ ਹਾਂ ਜੀ ਹਾਂ।
ਠੀਕ ਆ,
ਨਹੀਂ, ਮੰਡੀ ਨਹੀਂ, ਘਰੋਂ ਲਈਆਂ ਜਾ ਕੇ।
ਘਰ ਘਰੋਂ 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 ਮੰਡੀ ਤੇ ਹੀ ਲਿਆਇਆ ਸੀ ਮੈਂ, ਇੱਥੋਂ ਲੈ ਜਾਣਗੇ ਇਹ, ਸੌਦਾ ਘਰੇ ਹੋਇਆ ਸੀ।
ਘਰੋਂ ਲਈਆਂ ਨੇ। ਅੱਛਾ ਠੀਕ ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਦੋ ਦਾ ਸੌਦਾ ਹੋ ਗਿਆ। ਕਿਹੜੀ ਕਿਹੜੀ ਦਾ ਹੋਇਆ?
ਇੱਕ ਤਾਂ ਇੱਕ ਤਾਂ ਬੱਕਰੀ ਵੀਰੇ, ਇੱਕ ਆ ਪੱਠ ਦਿੱਤੀ ਆ।
ਇੱਕ ਤਾਂ ਆਹ ਬੱਕਰੀ, ਇੱਕ ਇਹ ਪੱਠ ਦਿੱਤੀ ਹੈ।
ਹਾਂਜੀ।
ਬੱਕਰੀ ਬਾਈ ਦੇਖ ਸਕਦੇ ਹੋ, ਨੱਕ ਨੁੱਕ ਦੇਖੋ ਬੱਕਰੀ ਦਾ ਨਾ। ਕਿੰਨੇ ਦੰਦ ਆ ਬਾਈ ਇਹ?
ਇਹ ਪੂਰੇ ਦੰਦ ਆ ਜੀ।
ਠੀਕ ਆ। ਕਿਵੇਂ ਸੂਏ ਹੈਗੀ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਤੇ ਉਹ
ਹਾਂਜੀ। ਉਹ ਦੋ ਦੰਦ ਪੱਠ ਆ ਵੀਰੇ।
ਲੈ ਵੀ ਉਹ ਦੋ ਦੰਦ ਪੱਠ ਹੈਗੀ। ਗੱਭਣ ਤਾਂ ਨਹੀਂ ਹੈਗੀ ਅਜੇ?
ਹਾਂਜੀ। ਨਹੀਂ ਨਹੀਂ, ਗੱਭਣ ਨਹੀਂ ਹੈਗੀ।
ਗੱਭਣ ਨਹੀਂ ਹੈਗੀ ਅਜੇ ਨਾ।
ਇਹ ਤਿੰਨ ਬੱਚੇ ਹੈਗੇ।
ਬਾਈ ਆਏ ਨੇ ਲਗਭਗ ਤਿੰਨ ਸੌ ਕਿਲੋਮੀਟਰ ਤੋਂ ਨਾ, ਤਿੰਨ ਸਾਢੇ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਤੋਂ ਆਏ ਨੇ ਬਾਈ।
ਤਿੰਨ ਸਾਢੇ ਤਿੰਨ ਸੌ ਕਿਲੋਮੀਟਰ ਤੋਂ ਆਇਆ ਵੀਰੇ ਆਪਣੀ ਵੀਡੀਓ ਦੇਖ ਕੇ।
ਦੇਖ ਆਹ ਬੱਚੇ ਨਾ ਤਿੰਨ, ਕੀ ਕੀ ਨੇ ਕੀ?
ਤੇ ਉਹ ਇਹ ਬੱਚੇ ਆ ਤਾਂ ਦੋਨੇ ਇਸੇ ਬੱਕਰੀ ਦੇ ਵੀਰੇ। ਉਹ ਚੈਂਪੀਅਨ ਦਾ, ਜਿਹੜੀ ਫੂਲੇ ਵਾਲੀ ਚੈਂਪੀਅਨ ਆਈ ਸੀ ਬੱਕਰੀ, ਉਹਦਾ ਬੱਚਾ ਚਿੱਟਾ।
ਠੀਕ ਆ। ਕੀ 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 ਨੇ ਤਿੰਨੇ ਇਹ?
ਤਿੰਨੇ ਉਹ ਪੱਠ ਆ ਵੀਰੇ, ਦੋ ਬੱਕਰੇ ਆ।
ਇੱਕ ਪੱਠ ਦੋ ਬੱਕਰੇ।
ਹਾਂਜੀ
ਲੈ ਵੀ ਦੇਖ ਸਕਦੇ ਹੋਗੇ। ਬਾਕੀ ਲਹਿਰਾ ਬੇਗਾ bakra mandi ਹੁੰਦੀ ਆ ਬਾਈ ਹਰੇਕ ਸੋਮਵਾਰ ਨੂੰ।
ਹਾਂ ਹਾਂਜੀ
ਉਹ ਦਿਖਾਈਏ ਬੱਕਰੀ ਆਪਾਂ ਬਾਈ, ਤੁਸੀਂ ਪਾ ਲਓ ਇਹਨਾਂ ਨੂੰ ਬੱਚਿਆਂ ਨੂੰ, ਅਸੀਂ ਹੋਰ ਬੱਕਰੀ ਦਿਖਾ ਦਈਏ।
ਹਾਂਜੀ।
ਲੈ ਚੱਲ ਬਾਈ ਇੱਧਰ ਚੱਲ। ਲੈ ਵੀ ਆਹ ਦੇਖ ਸਕਦੇ ਹੋ ਬਈ ਕਾਲੇ ਬਾਈ ਕੋਲ ਨਾ ਇਹੋ ਜਿਹੀਆਂ ਬੱਕਰੀਆਂ ਹੁੰਦੀਆਂ ਨੇ, ਵੱਡੀਆਂ ਵੱਡੀਆਂ ਬੱਕਰੀਆਂ ਨਾ ਬਾਈ ਜੀ।
ਸ਼ੇਰੀ ਬੱਕਰੀ ਆ ਵੀਰੇ।
ਕਿੰਨੀਆਂ ਬੱਕਰੀਆਂ ਆਪਣੇ ਕੋਲੇ ਘਰੇ ਬਾਈ ਕਾਲੇ?
ਘਰੇ ਹੈਗੇ ਆ ਛੱਬੀ ਸਤਾਈ ਬੱਕਰੀਆਂ ਵੀਰੇ।
ਛੱਬੀ ਸਤਾਈ, ਠੀਕ ਆ।
ਹਾਂਜੀ ਹਾਂ ਹਾਂ, ਸਾਰੀਆਂ ਬਈ।
ਵਧੀਆ ਬੱਕਰੀ ਰੱਖਦਾ ਨਾ ਸਾਰੀਆਂ। ਇਹ ਮੈਨੂੰ ਲੱਗਦਾ ਹੋਊਗੀ ਇਕਤਾਲੀ ਇੰਚ ਦੀ ਨਾ।
ਹਾਂਜੀ, ਇਕਤਾਲੀ ਇੰਚ ਦੀ।
ਲੈ ਵੀ ਇਕਤਾਲੀ ਇੰਚ ਦੀ ਬੱਕਰੀ ਆ, ਸ਼ੇਰੀ ਬੱਕਰੀ ਆ ਬਈ, ਦੇਖ ਸਕਦੇ ਹੋ। ਉਮਰ ਕਿੰਨੀ ਹੋ ਗਈ ਉਹਦੀ?
ਪੂਰੇ ਦਾ ਪੂਰੇ ਦੰਦ ਆ ਜੀ।
ਪੂਰੇ ਦੰਦ ਦਾ।
ਹਾਂਜੀ ਹਾਂ।
ਕਿੰਨੇ ਸੂਏ ਲੈ ਲਏ?
ਸੂਆ ਆਪਾਂ ਤੋਂ ਇੱਕੋ ਹੀ ਲਿਆ ਵੀਰੇ।
ਇੱਕੋ ਸੂਆ।
ਹਾਂ, ਦੂਜਾ ਸੂਆ ਹੁਣ ਗਾਹਾਂ ਸੂ ਵੀ ਲੱਗੀ ਵੀ ਆ।
ਠੀਕ। ਦੁੱਧ ਕਿੰਨਾ ਕਾ ਥੱਲੇ?
ਦੁੱਧ ਵੀਰੇ ਇਹ ਸਾਢੇ ਕੁ ਤਿੰਨ ਕਿਲੋ ਦੇ ਦਿੰਦੀ।
ਸਾਢੇ ਕੁ ਤਿੰਨ ਕਿੱਲੋ।
ਹਾਂ
ਕੱਢੀ ਮਾੜਾ ਜਿਹਾ। ਲੈ ਵੀ ਇਕਤਾਲੀ ਇੰਚ ਦੀ ਬੱਕਰੀ ਆ, ਇਕਤਾਲੀ ਇੰਚ ਦੀ ਹੈ ਨਾ, ਸ਼ੇਰੀ ਬੱਕਰੀ ਹੈਗੀ ਬਾਈ, ਦੇਖ ਸਕਦੇ ਹੋ ਨਾ।
ਹਾਂਜੀ।
ਚੰਗੀ ਬੱਕਰੀ ਹੈ। ਨੱਕ ਨੁੱਕ ਦਿਖਾ ਦੇ ਬੱਬੂ।
ਨੱਕ ਨੁੱਕ ਦਾ ਬਹੁਤ ਸੋਹਣਾ,
ਲੈ ਵੀ ਕੰਨ ਕੁੰਨ ਦੇਖ ਸਕਦੇ ਹੋ ਬਾਈ। ਅੱਖਾਂ ਕਿਹੜੀਆਂ ਨੇ? ਚਿੱਟੀਆਂ ਅੱਖਾਂ ਨੇ।
ਚਿੱਟੀਆਂ ਅੱਖਾਂ ਦੀਆਂ।
ਲੈ ਵੀ ਕੰਨ ਦੇਖ ਲਓ। ਲੈ ਵੀ ਇਹੋ ਜਿਹੀਆਂ ਬੱਕਰੀਆਂ ਹੁੰਦੀਆਂ ਨੇ ਕਾਲੇ ਬਾਈ ਦੇ ਕੋਲੇ। ਇਹਦੀ ਕੀਮਤ ਕਿੰਨੀ ਆ ਬਾਈ?
ਇਹਦਾ ਪੈਂਹਠ ਹਜ਼ਾਰ ਰੁਪਇਆ ਵੀਰੇ।
ਪੈਂਹਠ ਹਜ਼ਾਰ ਰੁਪਇਆ। ਲੈ ਵੀ ਪੈਂਹਠ ਹਜ਼ਾਰ ਰੁਪਇਆ ਮੰਗਿਆ ਬਾਈ ਨੇ ਤਾਂ ਨਾ।
ਹਾਂਜੀ ਹਾਂਜੀ।
ਕਿੰਨੇ ਰੁਪਏ ਲੱਗ ਗਏ ਤੇ ਲੱਗਿਆ ਕੁਛ ਕਿੰਨਾ?
ਬਸ ਲੱਗੀ ਜਾਂਦਾ ਵੀਰੇ।
ਲੱਗੀ ਜਾਂਦਾ, ਲੱਗੀ ਜਾਂਦਾ ਨਾ।
ਹਾਂ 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 ਹਾਂ।
ਚੰਗੀ ਬੱਕਰੀ ਆ ਬਈ, ਦੇਖ ਸਕਦੇ ਹੋ, ਇਕਤਾਲੀ ਇੰਚ ਦੀ ਬੱਕਰੀ ਹੈਗੀ। ਬੰਨ ਦੇ ਬਾਈ ਨਾ, ਹੋਰ ਦਿਖਾ ਦੇ ਬਾਈ।
ਇੱਕ ਡੱਬੀ ਬੱਕਰੀ ਆ।
ਕਾ ਡੱਬੀ ਦਿਖਾ ਦੇ ਨਾ। ਇਹ ਵੀ ਕਾ ਡੱਬੀ ਬੱਕਰੀ ਸਾਨੂੰ ਇਹ ਵੀ ਦਿਖਾ ਦਈਏ।
ਆ ਜਾ ਬਾਈ। ਲੈ ਵੀ ਇਹ ਵੀ ਬੱਕਰੀ ਸੋਹਣੀ ਆ ਗਈ, ਦੇਖ ਸਕਦੇ ਹੋ। ਇਹ ਕਿੰਨੇ ਸੂਏ ਹੋ ਗਈ ਬਾਈ?
ਇਹ ਦੂਜਾ ਸੂਆ ਸੂ ਵੀਰੇ।
ਲੈ ਵੀ ਇਹ ਦੂਜਾ ਸੂਆ ਸੂਗੀ ਨਾ, ਦੇਖ ਸਕਦੇ ਹੋ ਬੱਕਰੀ ਗੁਲਾਬੀ ਚਮੜੀ ਚ, ਬਲੈਕ ਤੇ ਗੁਲਾਬੀ ਮਿਕਸ ਜਾਣਾ।
ਹਾਂਜੀ ਹਾਂਜੀ, ਗੁਲਾਬੀ ਹਾਂਜੀ ਹਾਂ।
ਦੂਜਾ ਸੂਆ ਸੂਗੀ ਬਾਈ। ਕਿੰਨੇ ਟਾਈਮ ਦੀ ਗੱਭਣਾ ਹੁਣ ਇਹ?
ਇਹ ਚਾਰ ਮਹੀਨੇ ਲਗਭਗ ਆ ਜੀ।
ਉਹ ਗੱਭਣ ਲੱਗੀ, ਉਹ ਦੂਜੀ ਆਪਣੀ ਸ਼ੇਰੀ ਉਹ ਲੱਗੀ ਹੋਈ ਆ।
ਉਹ ਲੱਗੀ ਉਹ ਲੱਗੀ ਵੀ ਆ ਵੀਰੇ ਬੱਕਰੀ, ਥੋੜੇ ਦਿਨਾਂ ਦੀ ਆ।
ਠੀਕ ਹੈ, ਥੋੜੇ ਦਿਨਾਂ ਦੀ।
ਹਾਂ ਹਾਂ, ਇਹ ਚਾਰ ਮਹੀਨਿਆਂ ਦੇ ਗੱਭ ਹੋ ਗਈ।
ਲੈ ਵੀ ਦੇਖ ਸਕਦੇ ਹੋ ਨਾ। ਇਹ ਕਿੰਨੇ ਰੁਪਈਆਂ ਦੀ?
ਇਹਦਾ ਪੈਂਤੀ ਹਜ਼ਾਰ ਰੁਪਇਆ ਵੀਰੇ।
ਠੀਕ ਹੈ, ਦੁੱਧ ਕਿੰਨਾ ਕਾ?
ਦੁੱਧ ਬਸ ਇਹ ਦੇ ਦਿੰਦੀ ਆ ਦੋ ਢਾਈ ਕਿਲੋ।
ਦੋ ਢਾਈ ਕਿਲੋ। ਲੈ ਵੀ ਦੋ ਢਾਈ ਕਿਲੋ ਦੁੱਧ ਆ ਬਈ, ਦੇਖ ਸਕਦੇ ਹੋ।
ਹਾਂ, ਜਿੰਨਾ ਕੁ ਦਿੰਦੀ ਆ ਆਪਾਂ ਉਹਨਾਂ ਕੁ ਦੱਸਾਂਗੇ।
ਕਿੰਨੇ ਰੁਪਏ ਕਿਹਾ ਇਹਦੇ?
ਇਹਦਾ ਪੈਂਤੀ ਹਜ਼ਾਰ ਵੀਰੇ।
ਪੈਂਤੀ ਹਜ਼ਾਰ। ਲੈ ਵੀ ਇਹਦਾ ਪੈਂਤੀ ਹਜ਼ਾਰ ਰੁਪਈਆ ਨਾ।
ਹਾਂਜੀ।
ਠੀਕ ਹੈ ਬਾਈ ਜੀ, ਨੰਬਰ ਬੋਲ ਦਿਓ ਬਾਈ ਜੀ,
ਨੰਬਰ ਆਪਣਾ ਹੈਗਾ ਵੀਰੇ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ, ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਦੁਬਾਰਾ ਫੇਰ ਬੋਲ ਦਿਓ। ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਇਹਨਾਂ ਦੇ ਵਿੱਚੋਂ ਕੋਈ ਵੀ ਬੱਕਰੀ ਖਰੀਦਣੀ ਹੋਵੇ। ਬਾਕੀ ਹੋਰ ਵੀ ਹੈਗੀਆਂ ਬੱਕਰੀਆਂ, ਤੁਸੀਂ ਕਾਲ ਕਰ ਸਕਦੇ ਹੋ ਇਹਨਾਂ।
ਹਾਂਜੀ ਹਾਂ ਹਾਂ, ਘਰੇ ਹੈਗੇ। ਹਾਂਜੀ ਠੀਕ ਆ ਬਾਈ।
ਠੀਕ ਹੈ ਕੱਲ ਬਾਈ, ਧੰਨਵਾਦ ਜੀ। ਲੈ ਵੀ ਇੱਕ ਬਾਈ ਹੋਰ ਆਇਆ, ਗੱਲਬਾਤ ਕਰ ਦਾਂਗੇ। ਬਾਈ ਜੀ ਕੀ ਹਾਲ ਚਾਲ ਨੇ ਜੀ?
ਠੀਕ ਆ ਬਾਈ, ਹੋਰ ਠੀਕ ਆ? ਵਧੀਆ।
ਵਧੀਆ ਬਾਈ ਜੀ, ਕੀ ਨਾਮ ਆ?
ਕੁਲਦੀਪ ਸਿੰਘ ਆ ਬਾਈ,
ਕੁਲਦੀਪ ਸਿੰਘ, ਪਿੰਡ ਫੂਲੇ ਵਾਲਾ। ਲੈ ਵੀ ਫੂਲੇ ਵਾਲੇ ਤੋਂ ਬਾਈ ਦੇਖ ਸਕਦੇ ਹੋਗੇ।
ਫੂਲੇ ਵਾਲਾ ਪਿੰਡ।
ਕਿੰਨੇ ਆਪਾਂ ਇੱਕ ਦੋ ਦੋ ਹੀ ਨਗ ਲੈ ਕੇ ਆਏ ਹੋ?
ਹਾਂਜੀ, ਦੋ ਹੀ ਨਾਗ ਲੈ ਕੇ ਆਏ।
ਦੋ ਹੀ ਨਗ ਲੈ ਕੇ ਆਏ ਆ ਬਾਈ।
ਹਾਂਜੀ ਹਾਂ, ਇਹ ਉਹਦਾ ਬੱਚਾ ਹੀ ਹੈ ਬਾਈ ਇਹ।
ਇਹਦੇ ਬਾਰੇ ਦੱਸ।
ਇੱਕ ਹਾਂ, ਇੱਕ ਮਹੀਨੇ ਦਾ ਹੋ ਗਿਆ।
ਇਹਦਾ ਬੱਚਾ ਲੈ ਵੀ ਮਹੀਨੇ ਦਾ ਹੋ ਗਿਆ, ਮੇਮਣਾ ਦੇਖ ਸਕਦੇ ਹੋਗੇ। ਤੇ ਅੱਡ ਵੇਚਣਾ
ਆਡੀ ਵੇਚ ਕੇ ਘੱਟ ਨਾਲ ਵੇਗਾ, ਨਾਲ ਵੇਚਦੇ ਹਾਂ, ਨਾਲ ਹੀ ਵੇਚਦੇ।
ਨਾਲ ਹੀ ਵੇਚ ਦੋ ਹੈਂ। ਠੀਕ ਆ। ਲੈ ਵੀ ਬੱਚਾ ਦੇਖੋ ਪਹਿਲਾਂ ਨਾ, ਸੋਹਣਾ ਬੱਚਾ ਹੈਗਾ। ਬੱਕਰਾ ਹੈਗਾ?
ਹਾਂ, ਬੱਕਰਾ ਜੀ।
ਬੱਕਰਾ ਕਿੰਨੇ ਰੁਪਏ ਦਾ ਦੇਣਾ ਕੱਲਾ?
ਸੱਤ ਹਜ਼ਾਰ ਦੇਵਾਂਗੇ ਜੀ, ਲੈਣ ਦੇਣ ਹੀ ਆ ਬਸ, ਮੰਗਣ ਨੂੰ ਕਿੰਨੇ ਮਰਜ਼ੀ ਮੰਗੀ ਚੱਲੀਏ ਆਪਾਂ।
ਕੱਲਾ ਲੈ ਵੀ ਸੱਤ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇਵਾਂਗੇ, ਲੈਣ ਦੇਣੀ ਹੈਗਾ। ਤੇ ਆ ਬੱਕਰੀ?
ਬੱਕਰੀ ਦਾ ਬਾਈ ਇੱਕ ਥਣ ਚੱਕ ਗਈ ਸੀ ਇਹ, ਦਸ ਹਜ਼ਾਰ ਦੀ ਲੈਣ ਦੇਣ ਹੀ ਇਹਦਾ ਗਾ।
ਅੱਛਾ, ਦਸ ਹਜ਼ਾਰ ਦੀ ਕੱਲੀ ਬੱਕਰੀ, ਇਹਦੇ ਨਾਲ
ਹਾਂ ਹਾਂ, ਕੱਲੀ ਬੱਕਰੀ ਇਹਦੇ ਨਾਲ ਦੇਵਾਂਗੇ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ। ਲੈ ਵੀ ਇਹਦੇ ਨਾਲ ਸੋਲਾਂ ਹਜ਼ਾਰ ਦੀ ਕੱਲੀ, ਦਸ ਹਜ਼ਾਰ ਦੀ।
ਹਾਂ,
ਬੱਕਰੀ ਸੋਹਣੀ ਆ ਨਾ, ਇਹ ਜਿਹੀ ਗੱਲ ਨਹੀਂ।
ਹਜ਼ਾਰ ਰੁਪਈਆ ਦੇ ਨਾਲ ਘਟਾ ਲਾਂਗੇ, ਮੂੰਹ ਇਹਦਾ ਕੱਲੇ ਰੇਟ ਵੱਧ ਆ, ਬੱਕਰੀ ਨਾਲ ਕਰਕੇ ਘਟਾ ਲਾਂ।
ਠੀਕ ਆ। ਥਣ ਕਿਵੇਂ ਚੱਲਦੇ ਨੇ ਦੋਨੇ ਕਿ ਨਾ?
ਹੈਂ, ਨਹੀਂ ਅੱਧਾ ਚੱਲਦਾ, ਇੱਕ ਅੱਧਾ ਇੱਕ ਸਾਲ ਤੱਕ।
ਅੱਧਾ ਚੱਲਦਾ। ਅੱਛਾ, ਇੱਕ ਹਿਸਾਬ ਤਾਂ ਬੱਕਰੀ ਸੋਹਣੀ ਤੇ ਨਾ ਯਾਰ, ਆ ਵੀ ਬੱਕਰੀ ਸੋਹਣੀ ਸੀ।
ਹਾਂ ਹਾਂ, ਇਹ ਸੂਏ ਤੋਂ ਪਿੱਛੇ ਹੋਇਆ ਤਾਂ ਸੀ, ਪਤਾ ਨਹੀਂ ਕੀ ਹੋਇਆ ਇਹਨੂੰ।
ਠੀਕ ਆ, ਸੂਏ ਤੋਂ ਪਿੱਛੇ ਹੋਇਆ ਹੈ।
ਹਾਂ, ਇਹਦੀ ਵੀਡੀਓ ਹੈਗੀ ਜੀ ਕੋਈ ਪਹਿਲਾਂ ਆਪਣੇ ਦੇਖਣੀ ਆ, ਆਪਾਂ ਦਿਖਾ ਵੀ ਦੇਵਾਂ।
ਕੋਈ ਦਵਾਈ ਦਵੂਈ ਦੇ ਕੇ ਦੇਖ ਲਓ।
ਦਵਾਈ ਕੋਈ ਨਹੀਂ ਪਾਈ ਐਵੇਂ ਕਹਿੰਦਾ ਮੈਂ ਨਹੀਂ ਪਾਈ, ਯਾਨੀ ਕਿ ਹਾਂ ਹੋ ਸਕਦਾ ਇਹ ਦਵਾਈ ਪਾਈ ਜਾਵੇ ਤਾਂ ਬਾਈ।
ਅੱਛਾ, ਉਹ ਹੋ ਜੂ ਠੀਕ ਜੇ ਕੀ? ਹਾਂ, ਦਵਾਈ ਤਾਂ ਹੋ ਵੀ ਸਕਦਾ ਨਾ।
ਹਾਂ ਹਾਂ, ਤਿੰਨ ਚਾਰ ਬੱਕਰੀਆਂ ਰੱਖਦੇ ਹਾਂ।
ਘਰੇ ਹੋਰ ਕਿੰਨੀਆਂ ਕੁ ਨੇ? ਤਿੰਨ ਚਾਰ ਬੱਕਰੇ ਰੱਖਦਾ।
ਹਾਂ ਹਾਂ,
ਲੈ ਵੀ ਨੰਬਰ ਬੋਲ ਦੇ ਚੱਲ, ਜੇ ਕਿਸੇ ਨੇ ਲੈਣੀ ਹੋਣ।
ਸਤਾਨਵੇਂ ਸੱਤ ਸੌ ਛਿਆਨਵੇਂ ਛਿਆਨਵੇਂ ਅੱਠ ਸੌ ਨੌ।
ਹੂੰ, ਇਹ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦੀ ਹੋਊਗੀ। ਲਹਿਰਾ ਬੇਗਾ ਬੱਕਰਾ ਮੰਡੀ 'ਚ ਖੜਾਂਗੇ, ਬਾਈ ਦਾ ਪਿੰਡ ਫੂਲੇ ਵਾਲਾ। ਠੀਕ ਆ ਬਾਈ ਜੀ, ਧੰਨਵਾਦ।
ਧੰਨਵਾਦ।
ਲਓ ਜੀ ਬਾਈ ਜੀ, ਦੋ ਬੱਕਰੀਆਂ ਹੋਰ ਦਿਖਾਉਣਾਂਗੇ। ਬਾਈ ਆਇਆ ਹੋਇਆ, ਗੱਲਬਾਤ ਕਰ ਰਹੇ। ਬਾਈ ਕੀ ਹਾਲ ਚਾਲ ਨੇ?
ਵਧੀਆ ਬਾਈ, ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਈ ਸਾਰਿਆਂ ਦਾ, ਤੇ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਚੈਨਲ ਵਾਲਿਆਂ ਦਾ।
ਕੀ ਨਾਮ ਆ? ਸਤਿ ਸ਼੍ਰੀ ਅਕਾਲ ਵੀਰੇ। ਠੀਕ ਹੈ, ਧੰਨਵਾਦ ਬਾਈ ਜੀ। ਕਿਹੜਾ ਪਿੰਡ ਆ?
ਕੋਟੜਾ ਕੌੜਿਆਂ ਵਾਲਾ ਬਾਈ ਆਪਣਾ ਪਿੰਡ।
ਕੋਟੜਾ ਕੌੜੇ ਵਾਲਾਂ ਦਾ। ਠੀਕ ਆ ਬਾਈ ਜੀ। ਦੱਸੋ ਵੀ ਆਹ ਬੱਕਰੀ ਬਾਰੇ। ਬੱਕਰੀ
ਇਹ ਬੱਕਰੀ ਬਾਈ ਤਿੰਨ ਮਹੀਨੇ ਦੀ ਗੱਭਣ ਹੈ, ਇਹ ਗਰੰਟੀ ਦੀ ਹੈ ਬਾਈ।
ਗਰੰਟੀ ਦੀ? ਲੈ ਵੀ ਤਿੰਨ ਮਹੀਨੇ ਦੀ ਗੱਭਣਾ, ਗਰੰਟੀ ਦੀ ਹੈਗੀ, ਚੰਗੀ ਬੱਕਰੀ।
ਤੇ ਬੱਕਰੀ ਬਹੁਤ ਭਾਰੀ ਹੈ ਬਾਈ, ਬਾਕੀ ਹਜੇ ਜਵਾਨ ਆ ਬਾਈ, ਤੀਜਾ ਸੂਆ ਸੂ ਬਾਈ ਬੱਕਰੀ, ਤੀਜਾ ਸੂਆ ਸੂਗੀ।
ਤੀਜਾ ਸੂਆ ਸੂਗੀ ਨਾ।
ਹਾਂ ਹਾਂ, ਹਜੇ ਤਾਂ ਬਾਈ ਮਾਂ ਵੀ ਜਵਾਨ ਹੈ ਇਹਦੀ।
ਸੋਹਣੀ ਆ ਨਾ ਬੱਕਰੀ ਯਾਰ। ਬਾਕੀ ਰਾਜੀ ਵੀ ਹੈ ਨਾ ਬੱਕਰੀ ਪੂਰੀ, ਕੰਨ ਕੁੰਨ ਦੇਖ ਸਕਦੇ ਹੋ ਬਾਈ।
ਹਾਂ, ਕੱਦ ਕਾਠ ਦੀ ਚੰਗੇ ਬੋਕ ਤੋਂ ਬਣੀ ਵੀ ਬਾਈ।
ਠੀਕ ਆ।
ਹਾਂ,
ਬੋਕ ਕਿਹਾ ਜਾ ਜਿਹਤੋਂ ਬਣੀ ਹੋਈ ਆ ਇਹ?
ਬੋਕ ਬਾਈ ਲਾਲ ਡੱਬੇ ਤੋਂ ਬਣੀ ਵੀ ਆ, ਬਹੁਤ ਸੋਹਣਾ।
ਆਪਣੇ ਕੋਲ ਹੀ ਆ?
ਹਾਂ, ਆਪਣੇ ਬਾਈ ਪਿੰਡ 'ਚ ਹੈ।
ਅੱਛਾ, ਪਿੰਡ ਚ ਹੈਗਾ।
ਹਾਂ,
ਠੀਕ ਆ। ਲੈ ਵੀ ਦੇਖ ਸਕਦੇ ਹੋਗੇ। ਕੀ ਮੰਗਿਆ ਬਈ ਇਹਦਾ?
ਇਹਦਾ ਬਾਈ ਅਠਾਈ ਹਜ਼ਾਰ ਮੁੱਲ ਕਰਿਆ ਆਪਾਂ।
ਅਠਾਈ ਹਜ਼ਾਰ।
ਹਾਂ,
ਲੈ ਵੀ ਦੇਖ ਸਕਦੇ, ਅਠਾਈ ਹਜ਼ਾਰ ਰੁਪਏ ਮੰਗਿਆ ਗਾ। ਕੋਈ ਨੁਕਸ ਤਾਂ ਨਹੀਂ ਗਾ ਥੋੜਾ ਥੋੜਾ ਜਿਹਾ?
ਨਹੀਂ ਬਾਈ ਕੋਈ ਨੁਕਸ ਨਹੀਂ ਬਾਈ, ਜਮਾ ਓਕੇ ਆ, ਦੁੱਧ ਸੁਕਾ ਗਈ ਬਾਈ ਹੁਣੇ।
ਠੀਕ ਆ ਬਾਈ, ਲੈਂਥ ਲੂੰਥ ਚੰਗੀ ਆ ਕਿ ਦੇਖ ਸਕਦੇ ਹੋ, ਪੂੰਛ ਪਾਂਛ ਹਾਂ ਬੱਕਰੀ ਭਾਰੀ ਆ ਪੂਰੀ ਹੈ ਨਾ।
ਹਾਂ, ਭਾਰੀ ਆ ਬਾਈ ਬੱਕਰੀ ਨੂੰ ਵੀ ਪੂਰੀ। ਹਾਂ, ਅਠਾਈ ਹਜ਼ਾਰ ਬਾਈ।
ਕਿੰਨੇ ਰੁਪਏ ਕਿਹਾ ਹੈਗਾ? ਅਠਾਈ ਹਜ਼ਾਰ ਰੁਪਏ। ਕਿੰਨੇ ਰੁਪਏ ਲੱਗ ਗਏ ਤੇ?
ਇਹਦੇ ਬਾਈ ਵੀਹ ਤੱਕ ਲੱਗਿਆ ਹਜੇ।
ਵੀਹ ਤੱਕ ਲੱਗ ਗਿਆ।
ਹਾਂ,
ਕਿ ਤੱਕ ਇਹਨੂੰ ਹੋ ਜਾਊਗਾ ਆਪਣਾ, ਇਹ ਬਣ ਜੂ ਕਿ ਤੱਕ?
ਆਪਣੀ ਬਾਈ ਝਾਕ ਤਾਂ ਪੱਚੀ ਪੁੱਚੀ ਤੋਂ ਸੀਗੀ।
ਅੱਛਾ,
ਹਾਂ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ ਬਾਈ।
ਮੌਕੇ ਤੇ ਹੋ ਜੂ ਨਾ। ਹਾਂ, ਤੇ ਆਹ ਸ਼ੇਰੀ ਜੀ
ਇਹ ਬਾਈ ਗੱਭਣ ਹੈ ਬੱਕਰੀ, ਇਹਦੇ ਮਗਰ ਉਹ ਬੱਚਾ ਬਾਈ ਕਾਲਾ।
ਲੈ ਵੀ ਨਾਲੇ ਗੱਭਣਾ ਨਾਲੇ ਬੱਚਾ ਵੀ ਹੈ।
ਹਾਂ, ਬੱਕਰੀ ਬਹੁਤ ਟੌਪ ਦੀ ਆ ਬਾਈ ਇਹ, ਪੁਰਾਣੀ ਆ ਜਮਾ, ਕਹਿੰਦੇ ਕਹਾਉਂਦੇ ਬੰਦੇ ਤੋਂ ਆਈ ਵੀ ਆ ਬਾਈ ਇਹ।
ਬੱਕਰੀ ਟੌਪ ਦੇ ਨਾ, ਕੰਨ ਕੁੰਨ ਦੇਖ ਸਕਦੇ ਹੋ ਬਾਈ। ਅੱਛਾ, ਹਾਈਟ ਤਾਂ ਹੈਗੀ ਪੈਂਤੀ ਛੱਤੀ ਕਾ ਨਾ, ਪਰ ਉਹ ਚੰਗੀ ਹੈਗੀ, ਲੈਂਥ ਲੂੰਥ ਵਧੀਆ ਹੈਗੀ ਕੰਨ ਕੁੰਨ ਦੀ ਨਾ, ਨੱਕ ਨੁੱਕ ਦੀ ਵਧੀਆ ਬੱਕਰੀ।
ਹਾਂ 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 ਹਾਂ, ਦੋ ਦੇ ਕਰੀਬ ਗੱਭਣ ਹੋ ਬਾਈ, ਉੱਤੇ ਹੀ ਹੋਊਗੀ, ਤੇ ਉਹ ਬੱਚਾ ਬਾਈ ਇਹਦੇ ਮਗਰ ਕਾਲਾ, ਇਹਦਾ ਤੀਹ ਹਜ਼ਾਰ ਮੁੱਲ ਆ।
ਅੱਛਾ ਠੀਕ ਆ। ਇਹ ਨਾਲ ਹੀ ਦਿਓਗੇ ਬੱਚੇ ਦੇ?
ਹਾਂ ਬਾਈ, ਬੱਚਾ ਨਾਲ ਆ ਇਹਦੇ।
ਇਹ ਬੱਚੇ ਦੇ ਨਾਲ ਹੀ ਦੇਣਗੇ ਬਾਈ, ਦੇਖ ਸਕਦੇ ਹੋਗੇ। ਚੰਗੀ ਬੱਕਰੀ ਹੈ।
ਬੱਚਾ ਵੀ ਬਹੁਤ ਚੰਗਾ ਬਾਈ ਮਗਰ ਇਹਦੇ, ਕਹਿ ਰਿਹਾ ਬਾਕੀ ਬਾਈ ਬੱਚਾ ਬੱਕਰਾ ਬਾਈ।
ਹਾਂ, ਬੱਚਾ ਵੀ ਚੰਗਾ। ਬੱਕਰਾ ਕੀ? ਬੱਕਰਾ ਆ ਵੀ ਬੱਕਰਾ, ਕੰਨ ਕੁੰਨ ਵਧੀਆ ਨਾ।
ਹਾਂ ਹਾਂ, ਕਹਿ ਰਿਹਾ ਬਾਈ। ਬਾਕੀ ਉਹ ਹੋਊਗਾ ਬਾਈ ਚਾਰ ਦੇ ਉੱਤੇ ਹੋਊਗਾ, ਚਾਰ ਪੰਜ ਮਹੀਨਿਆਂ ਦਾ ਉਹ।
ਕਿੰਨੇ ਮਹੀਨੇ ਦਾ ਹੋ ਗਿਆ ਉਹ? ਚਾਰ ਮਹੀਨੇ, ਚਾਰ ਪੰਜ ਮਹੀਨੇ ਦੇ ਉੱਤੇ ਆ ਨਾ।
ਹਾਂ ਹਾਂ ਹਾਂ।
ਉਹਦਾ ਕੱਲੇ ਦਾ ਕਿੰਨਾ ਗਾ ਬੱਕਰੇ ਦਾ?
ਕਿਹੜੇ ਦਾ? ਬੱਕਰੇ ਦਾ ਬਾਰਾਂ ਹਜ਼ਾਰ ਮੁੱਲ ਕਰਿਆ ਬਾਈ ਇਕੱਲੇ ਦਾ ਆਪਾਂ।
ਕੱਲੇ ਦਾ ਲੈ ਵੀ ਕੱਲੇ ਦਾ ਬਾਰਾਂ ਹਜ਼ਾਰ ਰੁਪਏ ਨਾ।
ਹਾਂ, ਸੱਤ ਹਜ਼ਾਰ ਰੁਪਇਆ ਲੱਗ ਗਿਆ ਬਾਈ ਇਹਦਾ।
ਲੈ ਵੀ ਬੱਕਰਾ ਦਿਖਾ ਦੇ ਉਹਨੂੰ, ਬੱਕਰਾ ਚੰਗਾ ਬਾਈ।
ਹਾਂ,
ਲੈ ਵੀ ਬੱਕਰਾ ਦਿਖਾ ਦੇ ਬੱਬੂ।
ਲੈਂਥ ਲੂੰਥ ਵਧੀਆ ਬਾਈ, ਚਾਰ ਕੁ ਮਹੀਨੇ ਦਾ ਆਪਾਂ ਕਹਿੰਦੇ ਆ ਬਾਈ, ਚਾਰ ਕੁ ਦੀ ਹੋਊਗਾ, ਵੱਧ ਤਾਂ ਹੈ ਨਹੀਂ।
ਜੈਡ ਬਲੈਕ ਆ ਨਾ, ਜੈਡ ਬਲੈਕ ਆ ਨਾ।
ਹਾਂ
ਇਹ ਵੀ ਕੰਨ ਕੁੰਨ ਦੇਖ ਸਕਦੇ ਹੋਗੇ। ਬਾਰਾਂ ਹਜ਼ਾਰ ਰੁਪਏ ਦਾ ਮੰਗਿਆ ਹੈਗਾ, ਬਾਕੀ ਮਾਨਤਾਨ ਹੋ ਜੂਗਾ ਨਾ।
ਹਾਂ ਹਾਂ ਬਾਈ, ਹੋ ਜੂ ਮੌਕੇ ਤੇ।
ਨੰਬਰ ਬੋਲ ਦਿਓ ਚਲੋ।
ਅੱਸੀ ਪੰਜ ਪੰਤਾਲੀ ਬਾਈ, ਜ਼ੀਰੋ ਇਕੱਤੀ।
ਹੂੰ ਲੈ ਵੀ ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਬੱਕਰੀਆਂ ਚੋਂ ਕੋਈ ਚਾਹੀਦਾ ਨਾ।
ਹਾਂ, ਬੱਕਰੀ ਇਹ ਵੀ ਬਹੁਤ ਚੰਗੀ ਆ ਬਾਈ, ਮੁੜ ਤੋਂ ਗੱਭਣ ਆ ਬੱਕਰੀ। ਬਾਕੀ ਇਹ ਤਾਂ ਲੱਗ ਹੀ ਦਿਖਾਈ ਦੇਣ, ਪੂਰੀ ਦਿਖਾਈ ਦਿੰਦੀ ਇਹ ਤਾਂ ਬੱਕਰੀ।
ਅੱਛਾ, ਹੂੰ ਠੀਕ ਹੈ ਵੀਰੇ, ਧੰਨਵਾਦ।
ਬਸ ਠੀਕ ਹੈ ਜੀ, ਧੰਨਵਾਦ ਬਾਈ ਬਹੁਤ ਬਹੁਤ।
ਲੈ ਵੀ ਮੇਜਰ ਬਾਈ ਕੋਲੇ ਆ ਕੇ ਗੱਲਬਾਤ ਕਰ ਦਾਂਗੇ। ਮੇਜਰ ਬਾਈ ਅੱਜ ਪਹੁੰਚਿਆ ਹੋਏਗਾ ਬੇਗੇ ਲਹਿਰੇ ਮੰਡੀ ਦੇ ਵਿੱਚ। ਕੀ ਹਾਲ ਨੇ ਮੇਜਰ ਵੀਰ?
ਬਾਈ ਠੀਕ ਵਧੀਆ ਸਾਰਿਆਂ ਨੂੰ ਵੀਰੇ, ਸਤਿ ਸ੍ਰੀ ਅਕਾਲ ਚੈਨਲ ਦੇਖਣ ਵਾਲਿਆਂ ਨੂੰ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ। ਕੀ ਲੈ ਕੇ ਆਏ ਹੋ ਅੱਜ?
ਅੱਜ ਬਾਈ ਪੱਠਾਂ ਲੈ ਕੇ ਆਏ ਆ।
ਮੇਜਰ ਬਾਈ ਕੋਲੇ ਕੱਲੀਆਂ ਪੱਠਾਂ ਹੀ ਹੁੰਦੀਆਂ ਨੇ, ਕਿਉਂ ਮੇਜਰ?
ਨਹੀਂ ਬਾਈ, ਹੁੰਦੀਆਂ ਤਾਂ ਬੱਕਰੀਆਂ ਵੀ ਨੇ, ਬੱਕਰੀਆਂ ਆਪਾਂ ਘਰੋਂ ਹੀ ਸੇਲ ਕਰਦੇ ਆਂ ਵੀਰੇ, ਮੰਡੀ ਤੇ ਨਹੀਂ ਲਿਆਉਂਦੇ ਆਪਾਂ ਬੱਕਰੀਆਂ।
ਹਾਂ, ਅੱਛਾ ਠੀਕ ਆ, ਠੀਕ ਆ ਜੀ,
ਬੱਕਰੀਆਂ ਆਪਾਂ ਪੱਠਾਂ ਵੀ ਤਕਰੀਬਨ ਘਰੋਂ ਹੀ ਸੇਲ ਕਰਦੇ ਆਂ। ਇਹ ਆਇਆ ਵੀਰੇ ਆਪਦੇ ਭੈਣ ਭਾਈਆਂ ਦੀ ਬਦੌਲਤ ਫਿਰ ਮੰਡੀਆਂ ਤੇ ਆਉਣਾ ਪੈਂਦਾ।
ਠੀਕ ਆ। ਆਉਣਾ ਪੈਂਦਾ ਹਨਾ।
ਠੀਕ ਆ, ਕੋਈ ਬੰਦਾ ਮਾਣ ਕਰਕੇ ਕੋਈ ਨਹੀਂ ਵਿਜ਼ਿਟ ਕਰ ਸਕਦਾ, ਅਗਲਾ ਕਹਿੰਦਾ ਬਾਈ ਤੈਨੂੰ ਮਿਲਣਾ ਸਾਨੂੰ ਬਾੜ।
ਹੂੰ ਠੀਕ ਆ,
ਹੁਣ ਵਿੱਚ ਬਜ਼ੁਰਗ ਨੇ ਜਿਹੜਾ ਨੂੰ ਸੌ ਡੇਢ ਸੌ ਕਿਲੋਮੀਟਰ ਪੈਂਦਾ ਬਾਈ, ਉਹਨਾਂ ਤੋਂ ਨਹੀਂ ਵਿਜ਼ਿਟ ਹੁੰਦਾ, ਉਰੋਂ ਆ ਕੇ ਫਿਰ ਲੈ ਜਾਂਦੇ ਨੇ ਮਾਲ ਉਹ ਆਪਣਾ।
ਸਹੀ ਗੱਲ ਆ ਨਾ। ਦਿਖਾਈਏ ਫੜੋ ਜੋ ਵੀ ਫੜਨਾ।
ਹਾਂਜੀ ਵੀਰੇ, ਆ ਬੱਚਾ ਦੇਖੋ ਜੀ,
ਲੈ ਵੀ ਬੱਚਾ ਦਿਖਾਉਣਾ ਪਹਿਲਾਂ ਤੁਹਾਨੂੰ ਨਾ। ਮਹੀਨੇ ਕੁ ਦਾ ਹੋਊਗਾ ਇਹ, ਮਹੀਨੇ ਸਵਾ ਮਹੀਨੇ ਦਾ, ਮਹੀਨੇ ਕੁ ਦਾ ਬੱਚਾ ਬਈ, ਦੇਖ ਸਕਦੇ ਹੋਗੇ।
ਮਹੀਨੇ ਕੁ ਦਾ ਬਾਈ
ਲੈ ਵੀ ਕੀ ਇਹ ਬੱਕਰਾ ਬਈ? ਇਹ ਇਹ ਬੱਕਰਾ ਗਾ, ਚਿੱਟੀਆਂ ਅੱਖਾਂ ਦੇ ਵਿੱਚ ਆ ਬਈ, ਦੇਖ ਸਕਦੇ ਹੋਗੇ।
ਬੱਕਰਾ ਬਾਈ, ਕੰਨ ਚੈੱਕ ਕਰੋ ਵੀਰੇ,
ਕੰਨ ਕੁੰਨ ਵਧੀਆ ਬਈ, ਨਕੌੜਾ ਨੁਕੜਾ ਦੇਖ ਸਕਦੇ ਹੋ ਨਾ।
ਬੇਲ ਮੈਂ ਕੋਈ ਨਾ ਵੀਰੇ, ਆਪਾਂ ਕਰ ਲਾਂਗੇ ਤਰਸੇਮ।
ਕੀ ਮੰਗਿਆ ਬਈ ਇਹਦਾ? ਠੀਕ ਆ।
ਆ ਚੈੱਕ ਕਰੋ ਜੀ ਪੱਠ,
ਲੈ ਵੀ ਕਾ ਪੱਠ ਦੇਖੋ, ਪੱਠ ਦੇਖ ਪਹਿਲਾਂ ਬਈ, ਮੂੰਹ ਦਿਖਾ ਦੇ।
ਮੂੰਹ ਚੈੱਕ ਕਰੋ ਜੀ,
ਉਹ ਇੱਧਰ ਆ ਜਾ, ਮੂੰਹ ਦਿਖਾ ਦੇ ਬੱਬੂ। ਲੈ ਬਈ, ਲੈ ਬਈ, ਸੋਹਣੀ ਪੱਠ ਆ ਬਈ, ਦੇਖ ਸਕਦੇ ਹੋ, ਕੱਚੀ ਖੀਰੀ ਆ ਬਈ।
ਚੈੱਕ ਕਰੋ ਜੀ,
ਲੈ ਬਈ,
ਚੈੱਕ ਕਰੋ ਜੀ,
ਇਹਦੀ ਕੀਮਤ ਕਿੰਨੀ ਆ?
ਚੈੱਕ ਕਰੋ ਜੀ। ਪੂਰੀ ਜੈਡ ਬਲੈਕ, ਪੂੰਛ ਲੰਬੀ।
ਜੈਡ ਬਲੈਕ ਆ ਨਾ। ਕੀਮਤ ਕਿੰਨੀ ਆ ਬਈ ਇਹਦੀ?
ਕੀਮਤ ਵੀਰੇ ਇਹਦੀ ਸਤਾਰਾਂ ਹਜ਼ਾਰ ਰੁਪਈਆ।
ਇਹ ਵੀ ਸਤਾਰਾਂ ਹਜ਼ਾਰ ਰੁਪਏ ਮੰਗਿਆ ਬਾਈ ਨੇ। ਲੈ ਵੀ ਆ ਆ ਗਈ ਲੋਹੀ ਆ ਗਈ ਇਹ।
ਹਾਂਜੀ ਵੀਰੇ,
ਲੈ ਵੀ ਲੋਹੀ ਆ ਗਈ, ਇਹ ਉਹ ਥੋੜੀ ਜਿਹੀ ਵੱਡੀ ਆ ਗਈ ਨਾ ਤੋਂ। ਇਹ ਇਹ ਕਿੰਨੇ ਮਹੀਨੇ ਦੀ ਹੋ ਗਈ ਬਾਈ ਇਹ?
ਹਾਂਜੀ ਵੀਰੇ। ਇਹ ਵੀਰੇ ਹੈਗੀ ਅੱਠਾਂ ਕੁ ਮਹੀਨਿਆਂ ਦੀ।
ਲੈ ਵੀ ਖੀਰੀ ਆ ਗਈ, ਅੱਠ ਕੁ ਮਹੀਨੇ ਦੀ। ਲੈ ਦੇਖੋ ਕੰਨ ਕੁੰਨ ਬਾਈ, ਦਸ ਲੱਖਾਂ ਦੇ ਵਿੱਚ ਹਨਾ।
ਹਾਂਜੀ ਵੀਰੇ, ਚੈੱਕ ਕਰੋ ਜੀ।
ਹਾਈਟ ਹੋਊਗੀ ਮਤਲਬ ਤਾਂ ਬੱਤੀ ਬੁੱਤੀ ਹੋਊਗਾ ਨਾ ਹਾਈਟ,
ਬੱਤੀ ਤਾਂ ਆਰਾਮ ਨਾਲ ਹੀ ਆ ਬਾਈ, ਬੱਤੀ ਪਲੱਸ ਹੀ ਹੋਊਗੀ।
ਬੱਤੀ ਪਲੱਸ ਹੋਊ ਨਾ ਹਾਈਟ।
ਹਾਂਜੀ।
ਹੂੰ
ਨਹੀਂ ਬਾਈ, ਇਹਦੇ 'ਚ ਫੰਡੇ 'ਚ ਨਾ ਹੀ ਪਾਓ ਆਪਾਂ, ਅੱਖਾਂ ਦੇ ਚੱਕਰ ਦਾ ਕੋਈ ਫੰਡਾ ਨਹੀਂ ਬਾਈ।
ਅੱਖਾਂ ਦਾ ਕੋਈ ਚੱਕਰ ਨਹੀਂ ਬਾਈ।
ਜਿਹੜੀ ਪਿਓਰ ਬੀਟਲ ਆ ਬਾਈ, ਉਹ ਰੈੱਡ ਅੱਖ 'ਚ ਹੀ ਮੰਨੀ ਗਈ ਆ।
ਹਾਂ
ਦੁੱਧ ਦੀ ਮਾਤਰਾ ਮਾਤਰਾ ਜਿਹੜੀ ਉਹ ਪਿਓਰ ਜਿਹੜੀ ਬੀਟਲ ਆ, ਉਹ ਰੈੱਡ ਅੱਖ ਹੀ ਕੱਢ ਰਹੀ ਆ ਬਾਈ।
ਠੀਕ ਆ।
ਬੱਚਿਆਂ ਦੀ ਪੈਦਾਵਾਰ ਹੋਰ ਚੀਜ਼ਾਂ ਇਹ।
ਹੂੰ ਲੈ ਵੀ ਹੋਰ ਦਿਖਾ ਦਈਏ। ਲੈ ਕਾਫੀ ਅੱਜ ਮਾਲ ਲੈ ਕੇ ਆਇਆ ਮੇਜਰ ਬਾਈ। ਕਿੰਨੇ ਨਗ ਲੈ ਕੇ ਆਏ ਸੀ ਮੇਜਰ ਬਾਈ?
ਨਗ ਬਾਈ ਕਾਫੀ ਸੀਗੇ, ਕਾਫੀ ਸੇਲ ਹੋ ਗਈਆਂ।
ਅੱਛਾ ਚਲੋ ਵਧੀਆ ਗੱਲ ਹੈਗੀ।
ਚੈੱਕ ਕਰੋ ਜੀ।
ਲੈ ਵੀ ਆਹ ਦੇਖ ਸਕਦੇ ਹੋ, ਪੱਠ ਪੱਠ ਆ ਗਈ।
ਹਾਂਜੀ ਵੀਰੇ, ਚੈੱਕ ਕਰੋ।
ਲੈ ਵੀ ਇਹ ਪੱਠ ਆ ਗਈ, ਦੇਖ ਸਕਦੇ ਹੋ। ਹੋਰ ਫੜ ਕੇ ਦਿਖਾ ਦਿਓ ਬਾਈ।
ਲਓ ਜੀ।
ਲੈ ਵੀ ਆਹ ਆ ਗਈ ਨੂਰੀ ਹਨਾ।
ਹਾਂਜੀ ਵੀਰੇ,
ਲੈ ਵੀ ਦੇਖ ਸਕਦੇ ਹੋ ਬੋਰ ਕੰਨੀ ਜੀ ਆ ਗਈ।
ਇਹ ਬਹੁਤ ਘੱਟ ਮਿਲਦੀ ਆ ਜੀ।
ਇਹ ਕਿੰਨੇ ਮਹੀਨਿਆਂ ਦੀ ਹੋਊਗੀ?
ਇਹ ਵੀਰੇ ਤਿੰਨ ਕੁ ਮਹੀਨਿਆਂ ਦੀ ਆ।
ਲੈ ਵੀ ਤਿੰਨ ਕੁ ਮਹੀਨਿਆਂ ਦੀ ਆ। ਆ ਵੱਡੀ ਬੱਕਰੀ ਦਿਖਾਓ, ਬੱਚਾ ਦਿਖਾਓ ਨਿਕਲ।
ਆਹ ਦੇਖੋ ਜੀ,
ਲੈ ਵੀ ਆਇਆ ਬਈ, ਇਹ ਵੀ ਦੇਖ ਬੱਚੇ ਬਈ ਚੰਗੇ ਬੱਚੇ ਨੇ ਬਈ ਸਾਰੇ ਹਨਾ, ਪੱਠਾਂ ਨੇ।
ਪੱਠਾਂ ਬਹੁਤ ਨੇ ਵੀਰੇ ਆਪਣੇ।
ਜੇ ਕੋਈ ਮੇਰਾ ਵੀਰ ਪੱਠਾਂ ਖਰੀਦਣੀਆਂ ਚਾਹੁੰਦਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਮੇਜਰ ਬਾਈ ਨਾਲ।
ਹਾਂ ਜੀ,
ਬੱਕਰੀ ਦੇਖੋ ਬਈ, ਹੈਗੀ ਸੈਂਤੀ ਇੰਚ ਦੀ।
ਬੜੇ ਆਰਾਮ ਨਾਲ ਜੀ, ਸੱਤੀ ਅਠੱਤੀ ਸੈਂਤੀ ਅਠੱਤੀ ਇੰਚ ਦੀ ਆ ਵੀਰੇ।
ਹਾਂ ਅੱਛਾ, ਸੈਂਤੀ ਅਠੱਤੀ ਇੰਚ ਦੀ ਆ ਬਈ ਹਨਾ। ਬਾਹਰ ਕੰਨ ਕੁੰਨ ਦੇਖ ਸਕਦੇ ਹੋ ਬਈ।
ਹੂੰ
ਕਿੰਨੇ ਸੂਏ ਹੋ ਗਏ ਬਈ ਇਹਦੇ?
ਇਹ ਦੂਜਾ ਬਾਈ ਛੇ ਦੰਦ ਦਾ ਫਰੈਸ਼।
ਛੇ ਦੰਦ ਫਰੈਸ ਆ।
ਹਾਂ, ਚੈੱਕ ਕਰੋ।
ਲੈ ਵੀ ਦੂਜਾ ਸੂਆ, ਛੇ ਦੰਦ ਫਰੈਸ ਆ ਗਈ, ਦੇਖ ਸਕਦੇ ਹੋ।
ਮਗਰ ਵੀਰੇ ਪੱਠਾ ਬਲੈਕ ਕਲਰ ਦੀ।
ਆਹੋ ਆ ਗਈ, ਉਹ ਦਿਖਾ ਦੇ ਬੱਬੂ।
ਹਾਂਜੀ ਵੀਰੇ, ਸੂਈ ਹੋਈ ਆ।
ਵੀ ਮੰਗਰਾ ਬੱਚਾ ਇਹਦੇ, ਪੱਠ ਆ ਗਈ, ਪੱਠ ਆ ਹੋ ਗਈ।
ਹਾਂਜੀ ਵੀਰੇ।
ਮੇਰੇ ਕੋਲੇ ਪੱਠਾਂ ਹੀ ਹੁੰਦੀਆਂ ਨੇ ਜ਼ਿਆਦੇ ਨਾ।
ਬਈ ਕਾਰਨ ਕੀ ਤਰਸੇਮ, ਮੇਰਾ ਮਕਸਦ ਕੀ ਆ ਨਾ, ਬੜੇ ਵੀਰਾਂ ਦੇ ਕਮੈਂਟ ਜਿਹੜਿਆਂ ਨੇ ਕਦੇ ਰਜਾਈ ਨਹੀਂ ਛੱਡੀ ਜੁੱਲ 'ਚ ਬਹਿ ਕੇ, ਸਵਾਦ ਤਾਂ ਫੇਰ ਆਉਂਦਾ ਜੇ ਕਹਿੰਦੇ ਨਹੀਂ ਬਰਾਬਰ ਭੱਜੋ।
ਹਾਂ ਹੂੰ ਇੱਧਰ ਆ ਜਾ। ਹੂੰ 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 ਹਾਂ ਸਹੀ ਗੱਲ ਹੈ ਨਾ, ਘਰੇ ਬੈਠ ਕੇ ਤਾਂ ਇਹਨੇ ਬੋਲਣਾ ਸੌਖਾ ਹੀ ਹੈਗਾ।
ਘਰੇ ਮੇਰੀ ਗੱਲ ਸੁਣਾ, ਉਹਦਾ ਨੈੱਟ ਫੂਕਣ ਦਾ ਕੋਈ ਫਾਇਦਾ ਨਹੀਂ।
ਹੂੰ
ਜਾਂ ਤਾਂ ਬਾਈ ਗਰਾਊਂਡ 'ਚ ਆ ਕੇ ਮੁਕਾਬਲਾ ਕਰੋ, ਸਵਾਦ ਤਾਂ ਫੇਰ ਆ। ਕਬੱਡੀ 'ਚ ਜਦੋਂ ਨਾ ਪਲੇਅਰ ਕੱਪੜੇ ਕੱਢਦਾ, ਜਦੋਂ ਕੰਨ ਮੈਸੀ ਦੇ ਮਗਰਾਟਾਂ ਵਾਂਗੂ ਲਾਲ ਹੁੰਦੇ ਨੇ, ਸਵਾਦ ਤਾਂ ਫੇਰ ਆਉਂਦਾ।
ਹੂੰ ਹੂੰ ਫੇਰ ਆਉਂਦਾ।
ਬਾਹਰ ਖੜਾ ਤਾਂ ਮੈਂ ਵੀ ਬਹੁਤ ਥਾਪੀਆਂ ਮਾਰਦਾ ਰਿਹਾ, ਮੈਂ ਸਿੱਟ ਲੈਂਦਾ, ਮੈਂ ਫੜ ਲੈਂਦਾ, ਮੈਂ ਐਂ ਕਰ ਲੈਂਦਾ, ਮੈਂ ਬਥੇਰੀਆਂ ਗਾਲਾਂ ਕੱਢਦਾ ਰਿਹਾ, ਤੂੰ ਲੰਘਾਤਾ ਰੇਡਰ, ਤੂੰ ਐਂ ਕਰਤਾ।
ਸਹੀ ਗੱਲ ਹੈ। ਹੂੰ ਹੂੰ ਹੂੰ
ਪਤਾ ਤਾਂ ਉਦੋਂ ਲੱਗਦਾ ਜਦੋਂ ਬਰਾਬਰ ਦਾ ਰੇਡਰ ਨਾ ਥਾਪੜਾ ਕੰਨ ਤੇ ਟਿਕਾ ਕੇ ਠੋਕਦਾ।
ਸਹੀ ਗੱਲ ਹੈ ਨਾ, ਤਾਂ ਗੱਲ ਹੈਗੀ। ਨੰਬਰ ਬੋਲ ਦੇ ਚੱਲ ਮੇਜਰ ਫਿਰ।
ਗੱਲ ਇਹ ਆ ਵੀ ਬਈ ਆਪਣਾ ਕੰਮ 'ਚ ਧਿਆਨ ਰੱਖੋ, ਕੰਮ ਕਰੋ, ਕੰਮ ਇਹ ਨਾ ਦੇਖੋ।
ਹੂੰ
ਹੁਣ ਮੈਂ ਨਵੇਂ ਬੰਦਿਆਂ ਨੂੰ ਹਰੇਕ ਨੂੰ ਕਹਿਣਾ, ਕੋਈ ਵੀ ਬੰਦਾ ਬਈ ਫਾਰਮ ਵਾਲਾ ਬੰਦਾ, ਚਲੋ ਆਪਾਂ ਕਹਿੰਦੇ ਨਹੀਂ ਸਾਰੇ ਆਪਣੇ ਨਾਲੋਂ ਚੰਗੇ ਨੇ, ਆਪਾਂ ਸਭ ਨਾਲੋਂ ਮਾੜੇ ਆ।
ਹੂੰ ਹੂੰ
ਮੇਰੇ ਤੋਂ ਮੇਰੀ ਬਦੌਲਤ ਦੀ ਵਜ੍ਹਾ ਨਾਲ ਵੀਡੀਓ ਨਾਲ ਬੰਦੇ ਕਹਿੰਦੇ ਸਾਨੂੰ ਬਈ ਬਹੁਤ ਸਿੱਖਣ ਨੂੰ ਮਿਲਿਆ।
ਠੀਕ ਆ।
ਕਾਰਨ ਕੀ ਬਈ, ਮੈਂ ਕਹਿੰਦਾ ਵੀ ਚਾਹੇ ਮੇਰੇ ਤੋਂ ਲੈਂਦੇ ਹੋ, ਚਾਹੇ ਜਿਹਤੋਂ ਮਰਜ਼ੀ ਲੈਂਦੇ ਹੋ, ਪੱਠ ਦੇ ਪਹਿਲਾਂ ਵਾਲੀਆਂ ਵੀਡੀਓ 'ਚ ਕਿਹੜਾ ਬੰਦਾ ਕਹਿੰਦਾ ਰਿਹਾ ਵੀ ਥੱਲੋਂ ਪੱਠ ਦੇ ਥਣ ਚੈੱਕ ਕਰੋ ਜੀ?
ਹੂੰ
ਕਿਸੇ ਵੀ ਵੀਡੀਓ ਦੇ ਵਿੱਚ ਮੈਨੂੰ ਦਿਖਾ ਦਿਓ, ਤੁਹਾਡੀਆਂ ਪੁਰਾਣੀਆਂ ਵੀਡੀਓ ਕੱਢ ਲਓ।
ਸਹੀ ਗੱਲ ਆ।
ਮੈਂ ਕਹਿਣਾ ਵੀ ਮੇਰੇ ਤੋਂ ਵੀ ਜੇ ਤੁਸੀਂ ਲੈਂਦੇ ਹੋ ਪੱਠ ਤਾਂ ਉਹਦੇ ਥਣ ਜ਼ਰੂਰ ਚੈੱਕ ਕਰੋ,
ਹੂੰ ਸਹੀ ਗੱਲ ਆ।
ਦੰਦ ਜ਼ਰੂਰ ਚੈੱਕ ਕਰੋ, ਜਲੇਬੀ ਪੂੰਛ ਵਾਲੀ ਨਾ ਲਓ।
ਠੀਕ ਆ। ਹੂੰ ਜਮਾ ਸਿੱਧੀ ਹੋਵੇ, ਜਿਵੇਂ ਸਿੱਧੀ ਆ ਨਾ ਮੈਂ।
ਮੈਂ ਖੁਦ ਆਪਦੇ ਤੇ ਵੀ ਕਹਿਣਾ ਵੀ ਮੇਰੇ ਤੋਂ ਵੀ ਨਾ ਲਓ। ਆਹ ਚੈੱਕ ਕਰੋ ਬਈ ਯਾਰ,
ਹਾਂ।
ਆਹ ਚੈੱਕ ਕਰੋ, ਦੇਖੋ
ਹੂੰ ਠੀਕ ਆ।
ਇੱਧਰ ਚੈੱਕ ਕਰੋ, ਆਹ ਚੈੱਕ ਕਰੋ, ਆ ਆ ਬੱਚੇ ਦੀ ਚੈੱਕ ਕਰ ਲਓ ਜੀ, ਬਾਲੀ ਇਹ ਤਾਂ ਦੂਰ ਦੀਆਂ ਗੱਲਾਂ ਨੇ।
ਹਾਂ, ਸਹੀ ਗੱਲ ਆ ਨਾ, ਸਾਰਿਆਂ ਦੇ ਬੂਥ ਸਹੀ ਨੇ। ਠੀਕ ਆ, ਗੋਲ ਨਹੀਂ ਹੋਣੀ ਚਾਹੀਦੀ ਜਮਾ ਕਰੁੰਡ।
ਗੋ ਬਈ ਜਲੇਬੀ ਪੂੰਛ ਵਾਲਾ ਬੱਚਾ ਜੇ ਤੁਹਾਨੂੰ ਜੇ ਲੱਖ ਰੁਪਈਏ ਵਾਲਾ ਜੇ ਵੀਹ ਹਜ਼ਾਰ ਚ ਮਿਲਦਾ ਤਾਂ ਵੀ ਨਾ ਲਓ, ਰਿੰਗ 'ਚ ਵੜਨ ਤੋਂ ਪਹਿਲਾਂ ਬਾਹਰੇ ਆਵੋਗੇ।
ਠੀਕ ਆ। ਠੀਕ ਆ, ਤਾਂ ਗੱਲ ਹੈਗੀ ਹੈ ਜੀ।
ਇਹ ਗੱਲ ਆ ਵੀ ਬਾਈ ਜੇ ਤੁਸੀਂ ਫਾਰਮ ਕਾਮਯਾਬ ਹੋਣਾ, ਖੀਰੀਆਂ ਪੱਠਾਂ ਲੈ ਕੇ ਬਾਈ ਬੱਤੀ ਤੇਤੀ ਇੰਚ ਹਾਈਟ ਦੀਆਂ, ਕਹਿ ਕੇ ਨਹੀਂ ਅਗਲੇ ਤੋਂ ਫੀਤਾ ਮਰਵਾਓ ਬਾਈ, ਪੈਸੇ ਦੇਣੇ ਨੇ
ਹੂੰ ਹੂੰ
ਆਪਾਂ ਨੇ, ਕਿਹੜਾ ਬਾਈ ਫ੍ਰੀ ਲੈਣੀਆਂ ਨੇ।
ਸਹੀ ਗੱਲ ਹੈ ਜੀ।
ਇਹ ਮੈਂ ਕਹਿਣ ਨਾਲ ਤਾਂ ਬੰਦੇ ਚਾਲੀ ਵੀ ਕਹਿ ਦੇਣਗੇ, ਪੰਤਾਲੀ ਵੀ ਕਹਿ ਦੇਣਗੇ, ਉਹਦਾ ਸਵਾਦ ਨਹੀਂ ਆਉਂਦਾ ਬਾਈ। ਘਰੋਂ ਫੀਤਾ ਲੈ ਕੇ ਜਾਓ ਆਪਦਾ, ਨਹੀਂ ਘਰੋਂ ਲੈ ਕੇ ਜਾਣਾ ਅਗਲੇ ਨੂੰ ਕਹੇ ਬਾਈ ਐਂਚੀ ਟੇਪ ਫੀਤਾ ਜਿਹੜਾ ਹੁਣ ਕੱਪੜੇ ਸਿਉਣ ਵਾਲਾ ਹੁੰਦਾ ਆਪਣੇ ਦਰਜੀਆਂ ਕੋਲੇ, ਉਹਦੇ ਨਾਲ ਆਪਾਂ ਤਕਰੀਬਨ ਹਾਈਟ ਨਾਪਦੇ ਹਾਂ, ਉਹਦੇ ਨਾਲ ਬਾਈ ਆਪਦੀ ਹਾਈਟ ਨਾਪ ਕੇ ਬੱਚੇ ਖਰੀਦੋ।
ਸਹੀ ਗੱਲ ਹੈ ਜੀ। ਹੂੰ ਸਹੀ ਗੱਲ ਹੈ ਜੀ।
ਤੇ ਜਿੰਨੇ ਵੀ ਮੇਰੇ ਭੈਣ ਭਾਈ ਮੈਨੂੰ ਸਪੋਰਟ ਕਰਦੇ ਨੇ ਵੀਰੇ, ਧੰਨਵਾਦ। ਬਸ ਦੱਬ ਕੇ ਰੱਖੋ ਕੰਮ ਨੂੰ ਖਿੱਚ ਕੇ, ਹੋਰ ਕਿਸੇ ਪਾਸੋਂ ਮੈਂ ਨਹੀਂ ਦੱਬਣ ਦਿੰਦਾ ਬਾਈ ਤੁਹਾਨੂੰ ਕੁਆਲਿਟੀ ਪੱਖੋਂ ਜਾਂ ਤੁਹਾਡੀ ਦਿੱਕਤ ਆਉਂਦੀ ਆ ਫਾਰਮ 'ਚ ਕੋਈ, ਜਾਂ ਮੈਨੂੰ ਰਾਤ ਨੂੰ ਬੜੇ ਭੈਣ ਭਾਈਆਂ ਦੇ ਮੈਸੇਜ ਆਉਂਦੇ ਨੇ ਸਾਡੀਆਂ ਬੱਕਰੀਆਂ ਨੂੰ ਆਹ ਵੱਡੇ ਵੱਡਿਆਂ ਦੇ, ਚਲੋ ਪਰਮਾਤਮਾ ਕਰੇ ਵੀ ਆਪਾਂ ਕਾਰੋਬਾਰ, ਕਈ ਵਾਰੀ ਕਿਸੇ ਬੰਦੇ ਦੇ ਨਹੀਂ ਵੀ ਅਕਲ 'ਚ ਆਉਂਦੀ, ਉਹ ਆਪਣੇ ਤੋਂ ਪੁੱਛਦਾ, ਆਪਾਂ ਹਰ ਇੱਕ ਬੰਦੇ ਨੂੰ ਸਪੋਰਟ ਦਿੰਦੇ ਹਾਂ ਤੇ ਸਹਿਯੋਗ ਦਿੰਦੇ ਹਾਂ।
ਠੀਕ ਹੈ ਨਾ। ਹਾਂਜੀ, ਸਹੀ ਗੱਲ ਹੈ ਜੀ। ਹੂੰ
ਬਸ ਕੰਮ ਨੂੰ ਖਿੱਚ ਕੇ ਪਰ ਵਧੀਆ ਬਰੀਡ ਤੇ ਕੰਮ ਕਰੋ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ।
ਵਧੀਆ ਬਰੀਡ।
ਕੋਈ ਵੀ ਬੰਦਾ ਜੇ ਜੇ ਵਧੀਆ ਬਰੀਡ ਤੇ ਕੰਮ ਕਰੂਗਾ ਤਰਸੇਮ ਵੀਰੇ ਕਦੇ ਫੇਲ ਨਹੀਂ ਹੋਊਗਾ।
ਸਹੀ ਗੱਲ ਹੈ ਨਾ।
ਜੰਮਦਾ ਬਾਈ, ਹੁਣ ਜੰਮਦਾ ਬੱਚਾ ਤਾਂ ਤਰਸੇਮ ਵੀਰੇ ਕੋਈ ਵੀ ਨਹੀਂ ਭੱਜਦਾ, ਉਹਨੂੰ ਵੀ ਸਮਾਂ ਲੱਗਦਾ।
ਹੂੰ ਸਹੀ ਗੱਲ ਹੈ ਜੀ।
ਮੈਂ ਅਸੀਂ ਨੇ ਤਾਂ ਬਾਈ ਇੰਨਾ ਟਾਈਮ ਲਾਇਆ, ਮੈਂ ਉਹ ਜਿਹੜੇ ਮੇਰੇ ਭੈਣ ਭਾਈ ਮੇਰੀ ਸੰਗਤ ਜੁੜੀ ਆ, ਮੈਂ ਉਹਨੂੰ ਕਹਿਣਾ ਵੀ ਮੈਨੂੰ ਸਾਨੂੰ ਥੋੜ੍ਹਾ ਸਮਾਂ ਦੇ ਕੇ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਬਾਈ ਭਜਾਵਾਂਗੇ।
ਹੂੰ ਸਹੀ ਗੱਲ ਹੈ ਜੀ।
ਕਾਰਨ ਕੀ ਵੀਰੇ ਵੀ ਸਾਡੇ ਕੋਲੇ ਤਾਂ ਬਰੀਡ ਤਿਆਰ ਹੋਈ ਹੋਈ ਹੈਗੀ ਆ, ਸਾਤੋਂ ਲੈ ਕੇ ਜਿਵੇਂ ਮਰਜ਼ੀ ਤੁਸੀਂ ਜਿਹੜਾ ਕੁਛ ਮਰਜ਼ੀ ਕਰ ਲਓ।
ਹੂੰ ਸਹੀ ਗੱਲ ਹੈ। ਕਿੰਨਾ ਟਾਈਮ ਲੱਗ ਜਾਂਦਾ ਬਰੀਡ ਤਿਆਰ ਕਰਨ ਨੂੰ ਮੇਜਰ ਬਾਈ ਆਪਣੇ ਹਿਸਾਬ ਨਾਲ?
ਵੀਰੇ ਸਾਡੇ ਤਾਂ ਵੀਹ ਸਾਲ ਖਰਾਬ ਹੋਏ ਹੋਏ ਨੇ,
ਠੀਕ ਆ। ਹੂੰ।
ਪੰਦਰਾਂ ਤੋਂ ਵੀਹ ਸਾਲ ਬਾਈ ਅਸੀਂ ਨੇ ਧੱਕੇ ਖਾਦੇ ਨੇ।
ਠੀਕ ਆ।
ਕਿਉਂ? ਐਚ ਐਫ ਗਾਂ ਵਾਲੀ ਉਹੀ ਗੱਲ ਆ ਜਾਂਦੀ ਆ ਵੀ ਪਹਿਲਾਂ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਲੀਟਰ ਵਾਲੀਆਂ ਤੀਆਂ, ਹੁਣ ਅੱਸੀ ਲੀਟਰ ਵਾਲੀਆਂ ਵੀ ਤਿਆਰ ਹੋ ਗਈਆਂ।
ਹੂੰ। ਹੋ ਗਈਆਂ।
ਹੁਣ ਮੇਰੇ ਕੋਲੇ ਬੰਦੇ ਫਾਰਮ ਤੇ ਘਰੇ ਵਿਜ਼ਿਟ ਕਰਦੇ ਨੇ ਬਾਈ, ਉਹਨਾਂ ਨੂੰ ਪੁੱਛ ਕੇ ਦੇਖੀ, ਲੋਕ ਤਾਂ ਕਹਿੰਦੇ ਨੇ ਵੀ ਮੈਂ ਕੀ ਸਾਂਭੀ ਬੈਠਾ ਮੰਡੀਆਂ ਤੇ ਹੀ ਆ।
ਹੂੰ। ਹੂੰ।
ਮੇਰੇ ਕੋਲੇ ਜਿਹੜੇ ਬੰਦੇ ਜਾ ਕੇ ਆਏ ਨੇ ਬਾਈ, ਉਹਨਾਂ ਨੂੰ ਪੁੱਛ ਕੇ ਦੇਖ ਵੀ ਮੇਰੇ ਕੋਲੇ ਕੀ ਪਿਆ।
ਠੀਕ ਆ।
ਆਪਣੇ ਕੋਲੇ ਬਹੁਤ ਕੁਝ ਸਾਂਭਿਆ ਹੋਇਆ ਵੀਰੇ।
ਠੀਕ ਹੈ ਜੀ।
ਬਰੀਡ ਤੇ ਕੰਮ ਕਰੋ, ਮੈਂ ਹਰ ਇੱਕ ਭੈਣ ਭਾਈ ਨੂੰ ਕਹਿਣਾ, ਆਪਾਂ ਜੇ ਕਾਮਯਾਬ ਹੋਣਾ ਤਾਂ ਬਰੀਡ ਤੇ ਆਪਾਂ ਕੰਮ ਕਰਾਂਗੇ, ਕਦੇ ਜ਼ਿੰਦਗੀ 'ਚ ਆਪਾਂ ਫੇਲ ਨਹੀਂ ਹੋਵਾਂਗੇ।
ਚਲੋ।
ਦੇਸੀ ਬੱਕਰੀ ਨਾ ਲਓ, ਦੇਸੀ ਬੱਚੇ ਨਾ ਲਓ।
ਹੂੰ। ਸਹੀ ਗੱਲ ਹੈ। ਨੰਬਰ ਬੋਲ ਦੇ ਮੇਜਰ ਵੀਰ ਨਾ ਜੇ।
ਅਠਾਨਵੇਂ ਸੱਤ ਅਠਾਹਠ ਬਾਈ ਪੈਂਹਠ ਤਿੰਨ ਚਾਲੀ, ਅਠਾਨਵੇਂ ਸੱਤ ਅਠਾਹਠ ਬਾਈ ਪੈਂਹਠ ਤਿੰਨ ਚਾਲੀ।
ਠੀਕ ਹੈ ਜੀ।
ਬੇਗੇ ਲਹਿਰੇ ਵੀਰੇ ਹਰ ਸੋਮਵਾਰ ਨੂੰ ਮੰਡੀ ਹੁੰਦੀ ਆ।
ਹੂੰ।
ਮੰਡੀ ਦੇ ਪ੍ਰਬੰਧ ਵਧੀਆ ਨੇ, ਲੰਗਰ ਪਾਣੀ ਫੁੱਲ ਚੱਲਦਾ ਵੀਰੇ, ਰੋਡ ਦੇ ਉੱਤੇ ਆ, ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਆ।
ਹੂੰ।
ਵੱਧ ਤੋਂ ਵੱਧ ਵੀਰੇ ਸੋਮਵਾਰ ਨੂੰ ਵੇਚਣ ਵਾਲੇ ਤੇ ਖਰੀਦਣ ਵਾਲੇ ਵੀਰ ਵੱਧ ਤੋਂ ਵੱਧ ਹਰ ਇੱਕ ਸੋਮਵਾਰ ਨੂੰ ਮੰਡੀ ਲੱਗਦੀ ਆ ਵੀਰੇ। ਇਹ ਰੋਡ ਦੇ ਉੱਤੇ ਬੇਗੇ ਲਹਿਰੇ ਆਪਾਂ ਖੜੇ ਆ ਬਾਈ, ਮੰਡੀ ਕਨੀ ਦੇਖ ਲਓ ਮੰਡੀ ਪੂਰੀ ਠੀਕ ਆ।
ਸਹੀ ਹੈ।
ਵੱਧ ਤੋਂ ਵੱਧ ਮਾਲ ਲੈ ਕੇ ਮੇਰੇ ਵੀਰ ਪਹੁੰਚਿਆ ਕਰੋ। ਸਤਿ ਸ੍ਰੀ ਅਕਾਲ ਵੀਰੇ,
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਵੀਡੀਓ ਕਿਵੇਂ ਲੱਗੀ ਬਾਕੀ ਬਾਈ ਜੀ ਕਮੈਂਟ ਕਰਕੇ ਜਰੂਰ ਦੱਸੋ ਤੇ ਪਹੁੰਚਿਆ ਕਰੋ ਬਾਈ ਜੀ ਸੋਮਵਾਰ ਨੂੰ ਲਹਿਰੇ ਬੇਗੇ Bakra Mandi. ਧੰਨਵਾਦ ਮੇਜਰ ਬਾਈ।
Welcome ਜੀ।
ਧੰਨਵਾਦ।